ਉਹ ਕਿੰਨੇ ਪ੍ਰਕਾਰ ਦੇ ਜਿਹੜੇ ਸੌਦੇ ਤੁਸੀਂ ਆਪਣਾ ਮੂੰਹ ਜ਼ਬਾਨੀ ਜਿਹੜੇ ਤੁਸੀਂ ਤੁਹਾਡੇ ਯਾਦ ਨੇ?
ਦੇਖੋ, ਮੈਂ ਗਿਣਤੀ ਨਾ ਦੱਸਾਂ ਤਾਂ ਚੰਗੀ ਹੈ, ਲੋਕ ਗਿਣਤੀ ਕਰਕੇ ਦੱਸ ਦੇਣ ਜਾਂ ਐਂ ਦੱਸ ਦੇਣ ਵੀ ਆਹ ਸੌਦਾ ਰਹਿ ਗਿਆ, ਤਾਂ ਉਹ 'ਚ ਸਵਾਦ ਇੱਕ ਵੱਖਰਾ ਹੁੰਦਾ।
ਵੱਡੀ ਗੱਲ ਆ ਜੀ ਇਹ। ਹਾਂਜੀ, ਹਾਂ, ਇਹ ਵੱਡੀ ਗੱਲ ਆ ਜੀ।
ਮੈਂ
ਬਾਕੀ ਕਮੈਂਟਾਂ ਦੇ ਵਿੱਚ ਪਤਾ ਲੋਕ ਦੱਸਦਾ ਦੱਸ ਦੇਣਗੇ।
ਮੈਂ ਸੇਠ ਦੀ ਦੁਕਾਨ ਤੇ ਜਾਂਦਾ, ਮੈਂ ਕਿਹਾ ਵੀ ਸੇਠਾ ਸੌਦੇ ਲਿਖ ਕੇ ਰੱਖ, ਮੈਂ ਅੱਗੇ ਜਾਇਆ ਮੈਂ ਆਉਂਦੇ ਨੂੰ ਪਾ ਦੀ, ਕਹਿੰਦੀ ਲਿਖਾ ਦੇ।
ਹਾਂਜੀ।
ਮੈਂ ਕਿਹਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ ਪੰਜ ਰੁਪਈਆਂ ਦੀ, ਗੂੰਦ ਕਤੀਰਾ ਦੋ ਰੁਪਈਆਂ ਦੀ, ਛੋਟੀ ਲਾਚੀ ਫੱਟੀ ਪੁੱਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਦੇ ਦੇ, ਲੂਣ ਵੀ ਕਾਲਾ।
ਹੂੰ।
ਚੰਗੀ ਹਲਦੀ, ਲੂਣ ਤੇ ਮਿਰਚਾਂ ਚਾਰ ਚ ਪਾਉਣ ਨੂੰ ਦੇ ਦੀ, ਸਿਰਕਾ ਮੋਟੀ ਖੰਡ ਤੇ ਹਾੜਾ ਵੇਲੇ ਜਵੈਣ ਆਉਣੇ ਚੰਗੇ ਜਿਹੜੇ।
ਹੂੰ।
ਤੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈੜ ਚਾਹ ਦੇ ਪਾ ਦੇ, ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਦਾਣਾ, ਸੁੱਕੇ ਮੇਵੇ ਨਾਲ ਮਲੱਛਾ ਰੂੜੀ ਚੰਗੀ ਹੋਵੇ ਕਸਤਾ।
ਵਾਹ ਜੀ ਵਾਹ।
ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦਹੀਂ ਚਾਰ ਦਾ ਨਹਾਉਣ ਨੂੰ ਸਾਬਣ ਦੇ ਦੇ ਨਿਰਮਾ।
ਹੂੰ।
ਤੇ ਛੇਤੀ ਦੇ ਦੇ ਲਾਵੀਂ ਚਿਰਨਾ, ਕਿਲੋ ਕੁ ਪਾ ਦੀ ਦੇਸੀ ਘਿਓ ਦਾ ਚੰਗਾ ਮੁਰੱਬਾ ਦੇਸੀ ਉਹਦਾ ਮੂੰਗਫਲੀ ਗੁੜ ਗੱਚਕ ਨਾਲੇ ਕਿਲੋ ਕੁ ਪਾ ਦੀ ਛੋਲੇ ਕਾਲੇ।
ਵਾਹ ਜੀ ਵਾਹ।
ਕਿਲੋ ਕੁ ਪਾ ਦੀ ਛੋਲੇ ਕਾਲੇ, ਚੰਗੇ ਪਾ ਦੀ ਕਾਬਲੀ ਛੋਲੇ, ਲੱਡੂਆਂ ਵਾਲਾ ਰੰਗ ਤੋਲੇ, ਆਟੇ ਥੈਲੀ ਕਿਲੋ ਕੁ ਦਾ ਪਹਿਲੀ ਵਾਲੀ ਜਮਾਤ ਦਾ ਕਹਿੰਦਾ ਪੰਜ ਰੁਪਏ ਦਹੀਂ ਛੁਹਾਰੇ, ਸੌਦੇ ਗਿਣ ਕੇ ਪਾ ਦੀ ਸਾਰੇ।
ਹੂੰ।
ਤੇ ਇੱਕ ਦਰਜਨ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ ਲੈਚੀਆਂ ਵੱਡੀਆਂ ਪਾਈਆਂ, ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆਬੀਨ ਦੀਆਂ ਵੱਡੀਆਂ, ਇੱਕ ਝਾੜੂ ਤੇ ਰੀਟਾ ਚੱਪਣਾ।
ਹੂੰ।
ਉਹ ਦੋ ਜੋੜੇ ਨਾਲ ਦੇ ਦੀ ਬੱਦਰਾ ਪਾਈਆ ਨਿੰਬੂ ਲਸਣ ਦੀ ਗੰਢੀ, ਸਕੈਚ ਦੀ ਬੋਤਲ ਦੇ ਦੇ ਚੰਗੀ, ਦੋ ਕਿਲੋ ਪਾ ਚਨੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ।
ਵਾਹ ਜੀ ਵਾਹ।
ਕਾਸਟਿਕ ਸੋਡਾ, ਮੀਟ ਮਸਾਲਾ ਹਰੀਸਨ ਦਾ ਚੰਗਾ ਤਾਲਾ ਪੰਜਾਂ ਦੀ ਇੱਕ ਦੇ ਦੇ ਬੁੱਕਰ, ਆਈਸਕ੍ਰੀਮ ਦਾ ਨਾਲੇ ਪਾਊਡਰ ਸਵਾ ਪੰਜਾਂ ਦੀ ਦਹੀਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ।
ਵਾਹ ਜੀ ਵਾਹ।
ਭੁਜੀਆ ਦੇ ਦੀ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ ਥੋੜੀ ਸਿੱਠਾ ਕਰ ਲਾ ਕਾਲੀ ਜਮਾਤ ਰਹੀ ਸ਼ਾਹੀ ਦੀ ਕਾਲੀ ਤੇ ਨੀਲਾ ਥੋਥਾ ਫਰਨੈਲ ਦੀ ਗੋਲੀ, ਟੱਪ ਵਾਲ ਦੀ ਖਲ ਦੀ ਬੋਰੀ, ਕਲੌਂਜੀ ਦੇ ਨਾਲ ਸੱਤ ਨਿੰਬੂ ਦਾ ਜਵਾਕਾਂ ਲਈ ਨਾਲ ਦੇ ਰੂੰਗਾ ਪਾਈਆ ਖਸਕਾ ਤੇ ਫਰਕੇ ਡੋਰ ਵਾਲੀ ਇੱਕ ਜਰੀਨ ਚ ਰੱਖੜੀ।
ਹੂੰ।
ਬੱਲਬ ਇੱਕ ਸੌ ਵਾਰ ਦਾ ਤੋਲਾ ਦੇ ਦੇ ਰੰਗ ਕਰਦਾ ਤੇ ਅੰਡਰਵੀਅਰ ਬਲੈਕ ਨੇ ਚਿੱਟੀ ਲਾਸਟ ਰੰਗ ਤੇ ਜਾਵੇ ਖਿੱਚੀ।
ਵਾਹ ਜੀ ਵਾਹ।
ਮੰਜਨ ਬੁਰਸ਼ੇ ਸੁਰਮਾ ਕਾਲਾ, ਮੰਜਨ ਬੁਰਸ਼ੇ ਸੁਰਮਾ ਕਾਲਾ, ਸੌਦਾ ਦਾ ਕੋਈ ਹੈ ਨਹੀਂ ਵਾਲਾ। ਤੇ ਗੁੱਗਲ ਸਪਾਲੀ ਦੇ ਅਰਾਰੋਟ ਵੀ ਚੰਗੇ ਮੰਗ ਨਾਲ ਦੇਖ ਰੋਟੀ, ਮੁਸ਼ਕਪੂਰ ਤੇ ਮੰਜਾ ਰੀਟੇ, ਛੋਟਾ ਕੰਗਾ ਪਾਉਣ ਨੂੰ ਖੀਸੇ।
ਹੂੰ।
ਸੁੱਕੇ ਔਲੇ ਸੁਣ ਤੇ ਇਮਲੀ ਸੌਦੇ ਪਾਉਣ ਤੋਂ ਪਹਿਲਾਂ ਗਿਲਨੀ, ਨਾਈਸਲ ਦਾ ਪਾਊਡਰ ਲਾਲਾ ਸਵਾ ਕਮੀ ਟਰੀਵਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ।
ਹੂੰ।
ਕਹਿੰਦਾ ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਸੈੱਲਾਂ ਵਾਲੀ ਲਾਈਨਦਾਰ ਤੇ ਹਿਸਾਬ ਦੀ ਕਾਪੀ ਮਿਸ਼ਰੀ ਲਾਦਾ ਰਹਿ ਗਈ ਬਾਕੀ।
ਹੂੰ।
ਸਟੋਪ ਪੈਨ ਤੇ ਨਾਲੇ ਬਰਨਾ ਰਾਜਮਾ ਤੇ ਕਿਲੋ ਹਰਾ ਨਾਰਦਾਨਾ ਤੇ ਪਿਸਤਾ ਸੌਗੀ ਚੀਜ਼ ਕੋਈ ਨਾ ਲਾ ਦੀ ਮਹਿੰਗੀ, ਪਸਕੂਏ ਬਲੇਡ ਤੇ ਰਿਵੇਕ ਚਿੱਟੀ ਚੰਗੀ ਕਰ ਦੇ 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 ਤਿੱਖੀ।
ਹੂੰ।
ਕਹਿੰਦਾ ਗਊ ਮਾਰਕਾ ਨੀਲ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ, ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ, ਅੱਜ ਕਿ ਮੈਨੂੰ ਕੱਢਦਾ ਅੱਖਾਂ ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੋਂ ਪੜਦਾ ਆਪੀ।
ਹੂੰ।
ਓਏ ਹਰੇ ਮਟਰਾਂ ਦਾ ਡੱਬਾ ਨਾਲੇ ਤੇ ਮਾਨ ਮੰਜੇ ਦਾ ਦੌਣ ਵੀ ਨਾਲੇ।
ਹੂੰ।
ਸਵਾ ਇੰਚੀ ਦਾ ਦੇਈ ਵੇਖਾਂ, ਰਹਿ ਤਾਂ ਨੀ ਗਿਆ ਕੋਈ ਸੌਦਾ ਦੇਖਾਂ। ਅਲਸੀ ਦੇ ਨਾਲ ਤਿਲ ਵੀ ਕਾਲੀ, ਬੁਰਸ਼ ਦੇ ਇੱਕ ਲਾਉਣ ਜਲੇ, ਅਗਰਬੱਤੀਆਂ ਧੂਪ ਦੀ ਡੱਬੀ ਵੇਖੀ ਕਿਤੇ ਨਾ ਮਾਰ ਜੀ ਠੱਗੀ।
ਵਾਹ ਜੀ ਵਾਹ।
ਕਹਿੰਦਾ ਪੈਨਸਲ ਤਰਾ ਇੱਥੇ ਦੇਈ ਜਮੈਟਰੀ ਪੰਜ ਰੁਪਈਆਂ ਦੀ ਦੇਈ ਟਾਟਰੀ, ਰਬੜ ਸੰਡ ਦੀ ਢਾਉਣ ਨੂੰ ਅੱਖਰ ਥੋੜੇ ਲਿਖ ਲਾ ਭੋਜ ਤੂੰ ਪੱਤਰ ਤੇ ਟਿੱਚ ਬਟਨ ਤੇ ਦੇ ਦੀ ਹੁੱਕਾਂ ਚੰਗੇ ਪੀਸ ਨਾਲ ਦੇ ਦੀ ਜਿਪਮਾ, ਮਿੱਠਾ ਸੋਡਾ ਰਸਣੇ ਡੱਬੀ, ਬੂਟ ਪਾਲਸ਼ੀ ਚੰਗੀ ਡੱਬੀ, ਸੂਈ ਘਮੂਈ ਤੇ ਪੜਦਾ ਰੱਛਾ ਦਸ ਗ੍ਰਾਮ ਤੋਂ ਦੇ ਦੀ ਕੱਥਾ।
ਹੂੰ।
ਸਾਬੂ ਦਾ ਕਲਮੀ ਸ਼ੋਰਾ, ਜਰਦਾ ਵੇਸਣ ਦਾਤਰ ਕੌੜਾ ਤੇ ਸਾਬਤ ਮੂੰਗੀ ਦਲੇ ਹੋਏ ਛੋਲੇ।
ਹੂੰ।
ਕਹਿੰਦਾ ਲਿਖ ਲਾ ਸੌਦੇ ਜੋ ਵੀ ਬੋਲੇ।
ਹੂੰ।
ਕਿਲੋ ਸ਼ੱਕਰ ਕਿਲੋ ਸ਼ੱਕਰ ਕਿਲੋ ਗੁੜ ਬਈ ਰਹਿ ਨਾ ਜਾਵੇ ਸੇਠਾ ਥੋੜ ਬਈ। ਤੇ ਕਹਿੰਦਾ ਇੱਕ ਨਿਸ਼ਾਦਰ ਸੂਜੀ ਪਾ ਦੀ, ਸੌਦਾ ਨਾ ਕੋਈ ਮਹਿੰਗਾ ਲਾ ਦੀ, ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ ਕਰੀ ਨਾ ਧੋਖਾ, ਛੇਤੀ ਪਾ ਦੀ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ, ਤੇ ਆਹੀ ਸਮਾਨ ਹੁਣ ਪਾ ਦੇ, ਚੱਲ ਤੂੰ ਫੇਰ ਵੇਖਾਂਗੇ ਬਾਕੀ ਕੱਲ ਨੂੰ ਸੌਦੇ ਲੈ ਜਾਊਂ ਕੱਲ ਨੂੰ, ਬਾਕੀ ਸ਼ਮਸ਼ੇਰ ਮੱਲੀ ਨੂੰ ਦਿਓ ਜੀ ਮਾਫੀ।
ਹੂੰ।
ਲਓ ਜੀ ਸੌਦੇ ਲੈ ਕੇ ਜਦੋਂ ਮੈਂ ਘਰੇ ਆਉਣਾ, ਘਰ ਦਾ ਸਮਾਨ ਚੋਰ ਚੋਰੀ ਕਰਕੇ ਲੈ ਜਾਂਦੇ ਆ।
ਹੂੰ। ਵਾਹ ਜੀ ਵਾਹ।
ਘਰ ਦੇ ਕਹਿੰਦੇ ਹੁਣ ਰਪਟ ਵੀ ਲਿਖਾਇਆ।
ਵਾਹ, ਰੱਬ ਤੱਕ ਨਹੀਂ ਪਊ।
ਜਦੋਂ ਆਪਾਂ ਥਾਣੇ ਜਾਂਦੇ ਹਾਂ, ਮੁੰਸ਼ੀ ਕਹਿੰਦਾ ਮੱਲੀ ਥਾਣੇ 'ਚ ਕਿਵੇਂ?
ਹਾਂ ਹਾਂ, ਮੁੰਸ਼ੀ ਦੀ ਗੱਲ।
ਉਹ ਮੈਂ ਕਿਹਾ ਸਰ ਜੀ ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੋਈ ਨੇ ਹੂੰ ਕੇ ਧਰ ਕੇ ਭਾਂਡੇ ਵੀ ਛੱਡੇ ਹੋਣਾ, ਸੂਟ ਤੇ ਗਹਿਣੇ ਕੱਢੇ ਹੋਣਾ, ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ, ਤੇ ਬੱਠਲ ਬਾਲਟੀ ਕੱਲ ਸਲੀਤਾ, ਆਟੇ ਵਾਲਾ ਨਾਲੇ ਪੀਪਾ, ਚਾਹ ਵਾਲੀ ਥਰਮੋਸ ਤੇ ਕੜਛੀ ਉਹ ਵੀ ਹਾਲੇ ਨਹੀਂ ਸੀ ਵਰਤੀ, ਤੇ ਕੰਮ ਥੋੜਾ ਛੇਤੀ ਦਾ ਹੈ, ਲੱਗਦਾ ਕਿ ਭੇਤੀ ਦਾ ਹੈ।
ਹੂੰ। ਆਹ।
ਉਹ ਕਹਿੰਦੇ ਯਾਰ ਸਾਨੂੰ ਤਾਂ ਧਰਨਿਆਂ ਤੋਂ ਵੇਲ ਨਹੀਂ, ਸੰਭਾਲ ਕੇ ਰੱਖਣਾ ਸੀ।
ਹੂੰ। ਹੂੰ।
ਮੈਂ ਕਿਹਾ ਮੁੰਸ਼ੀ ਤੁਸੀਂ ਲਿਖ ਲਓ ਪਰਚਾ, ਉਹ ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ, ਜੁੱਤੀ ਚੱਪਲਾਂ ਦੇ ਰਾਬਾਂ ਸਭ ਕੁਝ ਲੈ ਗਏ, ਵਾਂਗ ਨਵਾਬਾ ਕੁੱਤਿਆਂ ਵਾਲੀ ਬੋਰੀ ਲੈ ਗਏ ਤੇ ਸਮਾਨ ਉਹਦੇ ਚ ਪਾ ਕੇ ਲੈ ਗਏ, ਚਟਨੀ ਵਾਲਾ ਕੁੰਡਾ ਲੈ ਗਏ, ਫੇਰ ਕੇ ਸਾਰਾ ਹੁੰਝਾ ਲੈ ਗਏ, ਤੇ ਜਵਾਕਾਂ ਵਾਲੇ ਪੋਤਲੇ ਧੋਤੇ ਰੁਮਾਲ ਸਮਝ ਕੇ ਲੈ ਗਏ ਖੋਤੇ।
ਹੂੰ। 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 ਹੁੰਜਾ ਲੈ ਗਈ। ਹੂੰ।
ਉਹ ਕਹਿੰਦਾ ਤੂੰ ਐਂ ਦੱਸ ਯਾਰ ਸਮਾਨ ਕਿੰਨੇ ਕੁ ਦਾ ਸੀ?
ਹੂੰ।
ਉਹ ਮੈਂ ਕਿਹਾ ਦੋ ਢਾਈ ਲੱਖ ਦਾ ਸੀ ਜਨਾਬ, ਲਾ ਕੇ ਦੱਸਦਾ ਮੈਂ ਹਿਸਾਬ ਆ, ਐਲਈਡੀ ਪੂਰੇ ਬੱਤੀ ਦੀ ਸੀ ਤੇ ਫਰਿੱਜ ਕਿਸ਼ਤਾਂ ਤੇ ਚੱਕੀ ਸੀ ਜੀ, ਕੰਪਿਊਟਰ ਸੀ ਇੱਕ ਤੀਹ ਹਜ਼ਾਰ ਉਹਦੀ ਵੀ ਉਹਨਾਂ ਲਾਤੀ ਵਾਰੀ, ਫੋਨ ਸਾਡਾ ਇੱਕ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ ਜੀ, ਲੈਪਟਾਪ ਵਿੱਚ ਬੈੱਡ ਪਿਆ ਸੀ ਉਹ ਵੀ ਉਹਨਾਂ ਕੱਢ ਲਿਆ ਜੀ, ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ, ਤੇ ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਵੀਂ ਸੀ ਜੀ।
ਹੂੰ। ਵਾਹ ਜੀ ਵਾਹ। ਹੂੰ। ਮੰਗ।
ਕਹਿੰਦਾ ਹੋਰ? ਮੈਂ ਕਿਹਾ ਦਾਤੀ ਫਰੇ ਤੋਂ ਪੱਕੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ, ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਬਾਹਰ ਬਲਬ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ, ਉਹ ਕੋਲਗੇਟ ਤੇ ਦੁੱਧ ਮਧਾਣੀ ਕੀ ਦੱਸਾਂ ਮੈਂ ਰਾਮ ਕਹਾਣੀ, ਚਾਰ ਕਿਲੋ ਸੀ ਕੱਢਿਆ ਖੋਇਆ ਉਹ ਵੀ ਉਹਨਾਂ ਕੰਜਰਾਂ ਢੋਇਆ, ਤੇ ਚਾਹ ਵਾਲੇ ਜਿਹੜਾ ਦੁੱਧ ਸੀ ਰੱਖਿਆ ਉਹ ਵੀ ਉਹਨਾਂ ਚੋਰਾਂ ਡੱਫਿਆ, ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ, ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ।
ਹੂੰ। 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 ਹੂੰ।
ਕਹਿੰਦਾ ਹੋਰ? ਮੈਂ ਕਿਹਾ ਚਾਰ ਕੁ ਤੋਲੇ ਸੋਨੇ ਦੇ ਸੀ, ਚਾਰ ਕੁ ਤੋਲੇ ਸੋਨੇ ਦੇ ਸੀ, ਸਵਾ ਕੁ ਲੱਖ ਦੇ ਹੋਣੇ ਨੇ ਜੀ, ਪਿੱਤਲ ਦੇ ਕੁਝ ਭਾਂਡੇ ਸੀ, ਚਾਰ ਟਰੇਆਂ ਦੇਸੀ ਆਂਡੇ ਸੀ, ਤੇ ਫਰਿੱਜ ਵਿੱਚੋਂ ਸਭ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਕੱਚੇ ਪਰਨੇ ਤੇ ਬਣਾਉਣਾ ਇਹ ਵੀ ਸਭ ਕੁਝ ਦੱਸਣਾ ਪੈਣਾ।
ਹੂੰ। ਹੂੰ। ਅੱਛਾ ਜੀ।
ਕਹਿੰਦਾ ਦੱਸੀ ਚੱਲ ਛੱਡੀ ਕੁਛ ਨਾ।
ਹੂੰ।
ਮੈਂ ਕੰਘੀ ਵਾਲੇ ਵਾਲ ਸੀ ਸਰ ਜੀ, ਸਣੇ ਲਿਫਾਫਾ ਲੈ ਕੇ ਧਰ ਜੀ,
ਹੂੰ।
ਆਦੇ ਅੰਬ ਦੇ ਚਾਰ ਦਾ ਡੱਬਾ ਤੇ ਫਲੱਚ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦੇ ਹੁਣ ਬਸ ਕਰ, ਕਹਿੰਦੇ ਬਹੁਤ ਹੋ ਗਿਆ, ਕਹਿੰਦੇ ਸਾਰਾ ਆ ਗਿਆ, ਹੁਣ ਤੂੰ ਆਪਦਾ ਨਾਂ ਪਤਾ ਲਿਖਾ ਦੇ ਜਾ।
ਹੂੰ। ਹੂੰ।
ਮੈਂ ਕਿਹਾ ਜੀ ਨਾਂ ਪਤਾ ਲਿਖ ਲਓ, ਸ਼ਮਸ਼ੇਰ ਮੱਲੀ, ਪਿੰਡ ਫੂਲ ਟਿਕਾਣਾ ਤੇ ਪਾਰਕ ਬਾਗ ਦੇ ਮਗਰ ਦੀ ਜਾਣਾ।
ਹੂੰ। ਹਾਂ,
ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ, ਨੱਬੇ ਪੰਜ ਸੌ ਪੈਂਹਠ ਹੈਗੇ ਬਾਹਰ ਤੇ ਪੰਜ ਸੌ ਚੌਵੀ ਲੱਗੇ, ਉਹ ਦਿਓ ਇਜਾਜ਼ਤ ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ।
ਹੂੰ।
ਉਹ ਕਹਿੰਦੇ ਮੁੜ ਕੇ ਨਹੀਂ ਆਉਣਾ ਪੈਂਦਾ ਸਾਡਾ, ਚਾਹ ਪਾਣੀ ਕਰਦੇ ਜਾ।
ਹੂੰ। ਹੂੰ।
ਉਹ ਮੈਂ ਕਿਹਾ ਸੌ ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ ਕੁਝ ਮੋੜ ਦੋ ਮੇਰੇ, ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਫਰਫੱਟੇ ਚੱਕ ਦਿਓ, ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਬਣਿਆ ਰਹਿ ਜੇ ਆਉਣਾ ਜਾਣਾ।
ਹੂੰ। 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 ਜਾਣਾ। ਟਿਕਾਣਾ, ਹਾਂ।
ਤੇ ਚੰਗਾ ਜੀ ਹੁਣ ਮੈਂ ਹਾਂ ਚੱਲਦਾ, ਕੋਈ ਨਹੀਂ ਪੀਤਾ ਖਾਧਾ ਕੱਲ ਦਾ। ਚੰਗਾ ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ ਮੇਰੀ ਚੋਰੀ ਲੱਭ ਦਿਓ ਜੀ, ਧੰਨਵਾਦ ਜੀ ਬਹੁਤ ਬਹੁਤ।
<laughs>